ਮਤਲਬ ਅੱਧੀ ਖਾਧੀ ਹੋਈ ਦਵਾਈ ਪੂਰਾ ਕੰਮ ਨਹੀਂ ਕਰੇਗੀ। ਤੁਸੀਂ ਆਪਾਂ ਖੇਤਾਂ ਨਾਲ ਜੁੜੇ ਬੈਠੇ, ਜ਼ਮੀਨ ਨਾਲ ਸਾਰੇ, ਅੱਧਾ ਦਾਣਾ ਬੀਜ ਦਿਓ ਕਦੇ ਵੀ ਨਹੀਂ ਉੱਗਦਾ। ਕਣਕ ਦਾ ਅੱਧਾ ਦਾਣਾ ਬੀਜ ਦਿਓ, ਨਹੀਂ ਉੱਗੇਗਾ। ਆ ਹੁਣ ਖੇਤਾਂ ਵਿੱਚ ਪਨੀਰੀ ਲਾਈ ਆਪਾਂ, ਝੋਨੇ ਦੀ ਪਨੀਰੀ, ਮਾਫ ਕਰਿਓ, ਅੱਧਾ ਵਿੱਚੋਂ ਚੌਲ ਤੋੜ ਕੇ ਮੂੰਜੀ ਦੱਬ ਬੀਜ ਕੇ ਦੇਖੋ, ਜੇ ਹੋ ਜਾਏ ਤੇ ਮੇਰਾ ਨਾਮ ਮਿਟਾ ਦਿਓ। ਪੂਰਾ ਹੋਏਗਾ ਤਾਂ ਉੱਗੇਗਾ, ਅੱਧਾ ਦਾਣਾ ਕਦੇ ਉੱਗਦਾ ਨਹੀਂ। ਉਹ ਭਲਿਆ, ਤੂੰ ਅੱਧਾ ਨਾਮ ਜਪ ਕੇ ਕਿਉਂ ਕਹਿੰਦੇ ਮੈਨੂੰ ਅਜੇ ਸੁੱਖ ਨਹੀਂ ਮਿਲਿਆ? ਲਗਾਤਾਰ ਜਪਣਾ ਸ਼ੁਰੂ ਕਰ, ਇੱਕ ਦਿਨ ਵਕਤ ਆਏਗਾ ਇਹ ਸ਼ਬਦ ਤੇਰੇ ਹਿਰਦੇ 'ਚ ਮਣੀ ਬਣ ਕੇ ਵਸ ਜਾਏਗਾ। ਫਿਰ ਜਦੋਂ ਸ਼ਬਦ ਹਿਰਦੇ ਵਿੱਚ ਵਸਣ ਲੱਗ ਪਿਆ, ਫਿਰ ਨੌ ਨਿਧੀਆਂ ਅਠਾਰਾਂ ਸਿੱਧੀਆਂ ਸਭ ਪਦਾਰਥ ਇੱਛਾਵਾਂ ਪੂਰੀਆਂ ਹੋਣਗੀਆਂ। ਔਰ ਨਾਲ ਇਹ ਵੀ ਸੱਚ ਹੈ, ਤੇਰੇ ਉੱਤੇ ਦੁੱਖ ਸੁੱਖ ਹਰਖ ਸੋਗ ਖੁਸ਼ੀ ਗਮ ਤੰਦਰੁਸਤੀ ਰੋਗ, ਇਹਨਾਂ ਚੀਜ਼ਾਂ ਦਾ ਅਸਰ ਹੋਣਾ ਬੰਦ ਹੋ ਜਾਏਗਾ। ਜਿਵੇਂ ਸੱਪ ਉੱਤੇ ਜ਼ਹਿਰ ਦਾ ਅਸਰ ਬੰਦ ਹੋ ਗਿਆ, ਕਿਉਂਕਿ ਉਹਦੇ ਮਣੀ ਬਣ ਗਈ ਹੈ। ਮਣੀ ਤਾਂ ਸੱਪ ਦੀ ਹੱਥ ਆ ਜਾਓ, ਕਿਸੇ ਡੰਗੇ ਹੋਏ ਸੱਪ ਵਾਲੀ ਜਗ੍ਹਾ ਤੇ ਲਾ ਦਿਓ, ਸਾਰੀ ਜ਼ਹਿਰ ਚੂਸ ਲੈਂਦੀ ਹੈ। ਐਦਾਂ ਭਾਈ ਤੇਰੇ ਹਿਰਦੇ 'ਚ ਨਾਮ ਦੀ ਮਣੀ ਬਣ ਗਈ, ਤੇਰੇ ਉੱਤੇ ਵਿਕਾਰਾਂ ਦਾ ਅਸਰ ਹੋਣਾ ਬੰਦ ਹੋ ਜਾਣਾ, ਤੇਰੇ ਉੱਤੇ ਹਰਖ ਸੋਗ ਦਾ ਅਸਰ ਹਟ ਜਾਣਾ। ਇੱਕ ਸ਼ਬਦ ਤੁਹਾਨੂੰ ਯਾਦ ਹੈ, ਪੜ੍ਹੋ, ਜਿਹਦੇ ਬਾਰੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਬਚਨ ਕਹਿੰਦੇ, ਹਜ਼ੂਰ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ। ਦੁੱਖ ਸੀ ਪਰ ਮੰਨਣੋਂ ਹਟ ਗਿਆ। ਕਿਉਂ ਭਾਈ? ਹਿਰਦੇ 'ਚ ਨਾਮ ਵਸ ਗਿਆ। ਤੁਸੀਂ ਕਿੰਨੀ ਵਾਰ ਸਾਖੀ ਸੁਣੀ ਹੈ, ਸਿੱਖਾਂ ਦੇ ਸਿਰਾਂ ਤੇ ਆਰਾ ਚੱਲਦਾ, ਜਪਜੀ ਸਾਹਿਬ ਪੜ੍ਹ ਰਹੇ ਨੇ, ਪੀੜ ਨਹੀਂ ਹੋ ਰਹੀ। ਪਤਾ ਕਿਉਂ? ਦੁੱਖ ਹੋ ਰਿਹਾ, ਮਹਿਸੂਸ ਨਹੀਂ ਹੋ ਰਿਹਾ। ਅੰਦਰ ਦਾ ਆਤਮਾ ਹਿਰਦਾ ਸ਼ਬਦ ਵਿੱਚ ਵਸ ਗਿਆ। ਬੰਦ ਬੰਦ ਕੱਟਿਆ ਜਾ ਰਿਹਾ, ਪੀੜਾ ਨਹੀਂ ਹੋ ਰਹੀ, ਸੁਰਤ ਸ਼ਬਦ ਵਿੱਚ ਵਸ ਗਈ, ਸ਼ਬਦ ਹਿਰਦੇ 'ਚ ਵਸ ਗਿਆ। ਸੁੱਖਾਂ ਦੀ ਮਣੀ ਅੰਮ੍ਰਿਤ ਨਾਮ ਹਿਰਦੇ ਵਿੱਚ ਵਸ ਗਿਆ। ਪੜੋ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ। ਹਾਂ, ਜਿਨ੍ਹਾਂ ਨੂੰ ਬਾਣੀ ਯਾਦ ਨਾਲ ਪੜ੍ਹਿਆ ਕਰੋ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ, ਨੈ ਨਿੰਦਿਆ ਨੈ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਤਿਨ ਜਗ ਤਤ ਪਛੰਨਾ, ਉਸਤਤ ਨਿੰਦਾ ਦੋ ਤਿਆਗ। ਅਸਰ ਹੋਣਾ ਹਟ ਗਿਆ। ਦੁਨੀਆ ਨਿੰਦਿਆ ਕਰੀ ਜਾਵੇ, ਕੋਈ ਅਸਰ ਹੀ ਨਹੀਂ ਹੁੰਦਾ। ਲੋਕੀ ਤੁਹਾਨੂੰ ਮਾੜਾ ਕਹੀ ਜਾਣ, ਕੋਈ ਅਸਰ ਨਹੀਂ ਹੁੰਦਾ। ਇੱਥੇ ਛੋਟੀ ਛੋਟੀ ਗੱਲ ਤੇ ਘਰਾਂ ਵਿੱਚ ਕਲੇਸ਼ ਹੈ, ਪਤਾ ਕਿਉਂ? ਅਸਰ ਹੋ ਰਿਹਾ। ਤੁਸੀਂ ਸੁਖਮਨੀ ਅੰਦਰੋਂ ਪੜ੍ਹਨ ਲੱਗ ਜਾਓ, ਤੁਹਾਨੂੰ ਕੋਈ ਮਾੜਾ ਵੀ ਕਹਿ ਦੇ ਕੋਈ ਫਰਕ ਨਹੀਂ ਪੈਣਾ। ਤੁਹਾਡੀ ਘਰ 'ਚ ਕੋਈ ਨਿੰਦਿਆ ਵੀ ਕਰੇ, ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਸਾਧ ਸੰਗਤ, ਜਦੋਂ ਸ਼ਬਦ ਨਾਲ ਜੁੜ ਜਾਓਗੇ, ਉਸਤਤ ਨਿੰਦਾ ਦੋ ਤਿਆਗੈ, ਪੜੋ ਖੋਜੇ ਪਦ ਨਿਰਵਾਨਾ, ਜਨ ਨਾਨਕ ਏ ਖੇਲ ਕਠਨ ਹੈ ਕਿਨੂ ਗੁਰਮੁਖ ਜਾਨਾ। ਪਰ ਭਾਈ ਉਹ ਕੋਈ ਵਿਰਲਾ ਗੁਰਮੁਖ ਹੈ ਜਿਹਦੇ ਹਿਰਦੇ ਵਿੱਚ ਸੁੱਖਾਂ ਦੀ ਮਣੀ ਸ਼ਬਦ ਵਸ ਗਿਆ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ, ਰਿੱਧ ਸਿੱਧ ਉਹਦੇ ਨੇੜੇ ਰਹਿਣ ਲੱਗ ਪੈਂਦੀ। ਇੱਕ ਸ਼ਬਦ ਇਕਾਗਰਤਾ ਨਾਲ ਸੁਣਿਓ, ਮੈਂ ਸਿਰਫ ਬਾਹਰੋਂ ਵਿਆਖਿਆ ਕਰਦਾ। ਪਾਤਸ਼ਾਹ ਨੇ ਉਹ ਬਚਨ ਕਿਹਾ, ਚਾਰ ਚੀਜ਼ਾਂ ਉਹਦੇ ਕੋਲ ਆਉਣ ਲੱਗ ਪੈਂਦੀਆਂ ਨੇ ਰਿੱਧੀਆਂ ਸਿੱਧੀਆਂ, ਜਿਹਦੇ ਕੋਲ ਸੁੱਖਾਂ ਦੀ ਮਣੀ ਹਿਰਦੇ ਵਿੱਚ ਸ਼ਬਦ ਵਸ ਜਾਏ। ਤੁਸੀਂ ਅਭਿਆਸ ਕਰਕੇ ਵੇਖੋ, ਅੰਮ੍ਰਿਤ ਵੇਲੇ ਉੱਠ ਕੇ ਇੱਕ ਮਹੀਨਾ, ਡੇਢ ਮਹੀਨਾ, ਦੋ ਮਹੀਨੇ ਕੰਟੀਨਿਊ ਉਸੇ ਟਾਈਮ ਤੇ ਬਹਿ ਕੇ, ਉਸੇ ਜਗ੍ਹਾ ਤੇ ਬਹਿ ਕੇ ਸਿਮਰਨ ਕਰਕੇ ਵੇਖੋ, ਸ਼ਬਦ ਹਿਰਦੇ 'ਚ ਵਸਣ ਦੀ ਦੇਰ ਹੈ, ਤੁਹਾਡੇ ਆਲੇ ਦੁਆਲੇ ਉਹ ਚੀਜ਼ਾਂ ਘੁੰਮਣਗੀਆਂ ਆਪਣੇ ਆਪ। ਸਭ ਤੋਂ ਪਹਿਲਾਂ ਬੰਦੇ ਕੋਲ ਮਾਇਆ ਵਧਣੀ ਸ਼ੁਰੂ ਹੁੰਦੀ ਹੈ। ਸਭ ਤੋਂ ਪਹਿਲਾਂ ਕਾਰੋਬਾਰ ਕੱਖਾਂ ਤੋਂ ਕਰੋੜਾਂ ਵਿੱਚ ਜਾਂਦਾ ਹੈ। ਮੈਂ ਇਹੋ ਜਿਹੇ ਬੰਦੇ ਵੇਖੇ ਨੇ ਜਿਹੜੇ ਸ਼ਬਦ ਨਾਲ ਜੁੜੇ, ਇੱਕ ਵਾਰ ਗੁਰੂ ਨਾਲ ਜੁੜਨ ਦੀ ਦੇਰ ਸੀ, ਜਦੋਂ ਅਭਿਆਸ ਸਾਲ ਡੇਢ ਦੋ ਸਾਲ ਦਾ ਹੋ ਗਿਆ, ਦੋਵਾਂ ਸਾਲਾਂ ਬਾਅਦ ਕੱਖਾਂ ਤੋਂ ਕਰੋੜਾਂ 'ਚ ਕਾਰੋਬਾਰ ਪਹੁੰਚ ਗਿਆ। ਪਰ ਅਭਿਆਸ ਕੰਟੀਨਿਊ ਕਰਨਾ ਪੈਂਦਾ। ਇਹ ਨਹੀਂ ਵੀ ਚਾਰ ਦਿਨ ਕੀਤਾ, ਦੋ ਦਿਨ ਛੱਡ ਦਿੱਤਾ, ਚਾਰ ਦਿਨ ਜਾਗ ਖੁੱਲੀ, ਫਿਰ ਜਾਗ ਉੱਠਣੋਂ ਹਟ ਗਏ। ਕਈਆਂ ਨੂੰ ਪੁੱਛਦਾ, ਉਹ ਕਹਿੰਦੇ ਦਸ ਕੁ ਦਿਨ ਕੀਤਾ ਭਾਈ ਸਾਹਿਬ, ਹੁਣ ਨੀਂਦ ਚੋਂ ਜਾਗ ਹੀ ਨਹੀਂ ਖੁੱਲਦੀ, ਹੁਣ ਪਾਠ ਹੀ ਨਹੀਂ ਹੁੰਦਾ। ਸਾਧ ਸੰਗਤ, ਇਹ ਕੰਟੀਨਿਊ ਕਰਨਾ ਪੈਂਦਾ, ਤੁਹਾਨੂੰ ਯਾਦ ਰਵੇ ਫਿਰ ਉਹਦਾ ਅਸਰ ਹੁੰਦਾ। ਖੈਰ, ਜਦੋਂ ਤੁਸੀਂ ਲਗਾਤਾਰ ਅਭਿਆਸ ਕਰਨ ਲੱਗ ਜਾਓ, ਉਹਦੇ ਵਿੱਚ ਪਾਤਸ਼ਾਹ ਨੇ ਕਿਹਾ ਸਭ ਤੋਂ ਪਹਿਲੀ ਚੀਜ਼ ਬੰਦੇ ਨੂੰ ਮਾਇਕ ਪਦਾਰਥ ਵੱਧਦੇ ਨੇ, ਉਹਦਾ ਕਾਰੋਬਾਰ ਵਧਣਾ ਸ਼ੁਰੂ ਹੁੰਦਾ ਹੈ। ਉਹ ਚੌਂ ਕਿੱਲਿਆਂ ਵਿੱਚ ਵੀ ਐਂ ਲੱਗਦਾ ਵੀ ਰੱਜ ਗਿਆ ਮੈਂ, ਚਾਲੀ ਕਿੱਲਿਆਂ ਵਾਲਾ ਵੀ ਭੁੱਖਾ ਉਹਦੇ ਸਾਹਮਣੇ ਨਜ਼ਰ ਆਉਂਦਾ, ਚਾਰ ਕਿੱਲਿਆਂ ਵਾਲਾ ਵੀ ਰੱਜਿਆ ਰਹਿੰਦਾ। ਕਿਉਂ? ਸ਼ਬਦ ਦਾ ਅਭਿਆਸ ਬਰਕਤ ਪੈਣ ਲੱਗ ਪਿਆ। ਪਾਤਸ਼ਾਹ ਨੇ ਬਚਨ ਕਿਹਾ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਮਾਇਆ ਵਧਣੀ ਹੈ, ਪਰ ਤੂੰ ਅਰਦਾਸ ਕਰੀਂ ਫਿਰ, ਪਤਾ ਕਿਉਂ? ਤੇਰਾ ਅਭਿਆਸ ਟੁੱਟ ਸਕਦਾ ਹੈ, ਤੇਰਾ ਨੇਮ ਟੁੱਟ ਸਕਦਾ ਹੈ, ਤੇਰਾ ਸੁਖਮਨੀ ਦੇ ਪਾਠ ਦਾ ਅਭਿਆਸ ਰੁਕ ਸਕਦਾ ਹੈ। ਜਦੋਂ ਕਾਰਜ ਪੂਰੇ ਹੋ ਜਾਣ, ਲੋਕ ਸੁਖਮਨੀ ਸਾਹਿਬ ਦਾ ਪਾਠ ਕਰਨੋਂ ਹਟ ਜਾਂਦੇ ਨੇ, ਗੁਟਕਿਆਂ ਤੇ ਮਿੱਟੀ ਜੰਮ ਜਾਂਦੀ ਹੈ, ਕਈ ਕਈ ਸਾਲ ਹੋ ਗਏ ਕੀਤਾ ਨਹੀਂ। ਪਤਾ ਕਿਉਂ? ਜਦੋਂ ਕੰਮ ਅਸੀਂ ਚਾਲੀ ਚਾਲੀ ਦਿਨ ਕਰਦੇ ਰਹੇ, ਜਦੋਂ ਕੰਮ ਪੂਰਾ ਹੋ ਗਿਆ ਕਰਨੋਂ ਹਟ ਗਏ, ਫਿਰ ਉੱਥੇ ਜੋਗੇ ਰਹਿ ਗਏ। ਕਹਿੰਦੇ ਮੋਤੀ ਤਾਂ ਮੰਦਰ ਉਸਰੈ, ਪੜੋ ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ। ਪਰ ਤੂੰ ਅਰਦਾਸ ਕਰੀ, ਤੇਰਾ ਅਭਿਆਸ ਨਾ ਰੁਕ ਜਾਏ, ਹੱਥ ਜੋੜ ਕੇ ਕਹੀਂ, ਮਤ ਦੇਖ ਭੁੱਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾਉ। ਪੜੋ ਮਤ ਦੇਖ ਭੁੱਲਾਂ ਵਿਸਰੈ ਤੇਰਾ ਚਿੱਤ ਨਾ।
ਹੇ ਵਾਹਿਗੁਰੂ, ਵਿਸਰ ਨਾ ਜਾਇਓ, ਭੁੱਲ ਨਾ ਜਾਇਓ, ਚਿੱਤ ਵਿੱਚ ਆਣੋਂ ਨਾ ਹਟ ਜਿਓ, ਇਹ ਕਿਰਪਾ ਕਰਿਓ। ਮੇਰੇ ਇੱਕ ਸੱਜਣ ਨੇ ਬੜੇ ਸਾਲ ਪਹਿਲਾਂ ਜਦੋਂ ਅਸੀਂ ਕੰਮ ਇਸ ਕਾਰਜ ਵਿੱਚ ਗੁਰੂ ਸਾਹਿਬ ਨੇ ਸੇਵਾ ਸ਼ੁਰੂ ਕਰਾਈ, ਸੇਵਾਦਾਰੀ ਤੋਂ ਇਸ ਮਾਰਗ ਵਿੱਚ ਲਿਆਂਦਾ, ਉਹ ਉਸ ਵਕਤ ਗ੍ਰੰਥੀ ਸੀ ਗੁਰਦੁਆਰੇ, ਔਰ ਉਹਨੇ ਨਿਹਚਾ ਨਾਲ ਸੇਵਾ ਕਰਨੀ। ਸਵੇਰੇ ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਚਾਰ ਵਜੇ ਪ੍ਰਕਾਸ਼ ਕਰਨਾ ਮਹਾਰਾਜ ਦਾ। ਉਹਨਾਂ ਦੇ ਘਰ ਵਾਲੀ ਸਿੰਘਣੀ, ਉਹਨੇ ਇੰਨੀ ਸੇਵਾ ਕਰਨੀ ਮਹਾਰਾਜ ਜੀ ਦੇ, ਹਰ ਰੋਜ਼ ਸੁਖਾਸਣ ਵਾਲਾ ਕੱਪੜਾ ਆਪ ਧੋਣਾ, ਸ਼ਾਮਾਂ ਨੂੰ ਪ੍ਰੈਸ ਕਰਕੇ ਫਿਰ ਮਹਾਰਾਜ ਨੂੰ ਸੁਖਾਸਣ ਲਈ ਲੈ ਕੇ ਜਾਣਾ, ਰੁਮਾਲਿਆਂ ਦੀ ਸੇਵਾ। ਉਹ ਸੇਵਾ ਨਾਲ ਸਾਧ ਸੰਗਤ ਚਿੱਤ ਅੰਦਰੋਂ ਮੰਗਣ ਕੀ ਲੱਗ ਪਿਆ ਵੀ ਮਾਇਆ ਆ ਜਾਏ, ਹੋਰ ਮਾਇਆ ਚਾਹੀਦੀ ਹੈ। ਜਦੋਂ ਕਿਸੇ ਦੀ ਮਹਿੰਗੀ ਗੱਡੀ ਦੀ ਅਰਦਾਸ ਕਰਨੀ, ਉਦੋਂ ਮਨ ਚ ਆ ਜਾਣਾ ਸਾਡੇ ਕੋਲ ਵੀ ਹੋਵੇ। ਇੱਛਾ ਰੱਖਣੀ ਮਾੜੀ ਨਹੀਂ ਹੈ, ਪਰ ਨਾਲ ਅਰਦਾਸ ਕਰਨੀ ਪਏਗੀ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੇ ਨਾ। ਵਾਹਿਗੁਰੂ ਦਿਓ ਜ਼ਰੂਰ, ਪਰ ਤੁਹਾਡਾ ਨਾਮ ਨਾ ਭੁੱਲ ਜਾਏ। ਵਾਹਿਗੁਰੂ ਚੀਜ਼ਾਂ ਦਿਓ ਜ਼ਰੂਰ ਸਤਿਗੁਰੂ, ਪਰ ਆਪਣੀ ਸੇਵਾ ਤੋਂ ਦੂਰ ਨਾ ਕਰ ਦਿਓ, ਨਾਲ ਆਪਣੀ ਸੇਵਾ ਵੀ ਬਖਸ਼ਿਓ। ਭਗਤਾਂ ਨੇ ਰੱਬ ਕੋਲੋਂ ਭਗਤੀ ਕਰਕੇ ਸਭ ਕੁਝ ਮੰਗੇ, ਇੱਥੋਂ ਤੱਕ ਪ੍ਰੇਮ ਵਿੱਚ ਆ ਕੇ ਕਹਿ ਦਿੱਤਾ, ਜੇ ਭੁੱਖੇ ਰੱਖਣੇ ਆ ਪਈ ਹੈ ਤੇਰੀ ਮਾਲਾ, ਅਸੀਂ ਨਹੀਂ ਨਾਮ ਜਪਣਾ। ਫਿਰ ਫਿਰ ਨਾਮ ਜਪਣ ਦਾ ਕੀ ਫਾਇਦਾ? ਪ੍ਰੇਮ 'ਚ ਸਿੱਧਾ ਰੱਬ ਨੂੰ ਆ ਗੱਲ ਕਹਿ ਦਿੱਤੀ। ਕਹਿੰਦੇ ਭੁੱਖੇ ਭਗਤ ਨਾ ਕੀਜੈ ਜੇ ਮਾਲਾ ਆਪਣੀ ਲੀਜੈ। ਆ ਫੜੋ ਆਪਣੀ ਮਾਲਾ, ਅਸੀਂ ਨਹੀਂ ਜਪਦੇ ਫਿਰ। ਕਿਉਂ? ਜਦ ਇੱਛਾ ਹੀ ਨਹੀਂ ਪੂਰੀ ਹੋਣੀ ਸਾਡੀ, ਅਸੀਂ ਲੋੜ ਕਰਕੇ ਬੈਠੇ ਵਿਹਲੇ, ਲੋੜਾਂ ਨਹੀਂ ਪੂਰੀਆਂ ਹੋ ਰਹੀਆਂ। ਇਹ ਪ੍ਰੇਮ 'ਚ ਕਿਹਾ ਜਾ ਸਕਦਾ। ਭਗਤਾਂ ਨੇ ਪ੍ਰੇਮ 'ਚ ਕਿਹਾ, ਭੁੱਖੇ ਭਗਤ ਨਾ ਕੀਜੈ ਜੈ ਮਾਲਾ ਆਪਣੀ ਲੀਜੈ। ਹੋ ਮੰਗੋ ਸੰਤਨ ਰੇਨਾ ਮੈਂ ਨਹੀਂ ਕਿਸੇ ਕਾ ਦੇਣਾ। ਉਹ ਤੋਂ ਅਗਲੀ ਗੱਲ ਬੜੀ ਕਮਾਲ ਦੀ ਹੈ, ਕਹਿੰਦੇ ਬੰਦਿਆਂ ਕੋਲੋਂ ਨਾ ਮੰਗੀ, ਸ਼ਰਮ ਆਏਗੀ, ਆਪਣੇ ਗੁਰੂ ਕੋਲੋਂ ਮੰਗ ਲਈ, ਕੋਈ ਸ਼ਰਮ ਨਹੀਂ ਆਉਣੀ। ਦੇਖੋ, ਕਿਸੇ ਬੰਦੇ ਕੋਲੋਂ ਮੰਗਣ ਜਾਓ, ਸੰਗ ਸ਼ਰਮ ਆਉਂਦੀ ਹੈ, ਲੋਕੀ ਕੀ ਕਹਿਣਗੇ। ਦੋ ਬੰਦੇ ਕੋਲ ਬੈਠੇ ਆਪਾਂ ਮੰਗੀ ਦਾ ਨਹੀਂ ਵੀ ਉਹ ਜਾਣ, ਬਾਅਦ ਚ ਗੱਲ ਕਰਾਂਗੇ। ਸੱਜਣੋਂ, ਗੁਰੂ ਕੋਲੋਂ ਮੰਗਣ ਲੱਗਿਆਂ ਕੋਈ ਸੰਗ ਸ਼ਰਮ ਨਹੀਂ। ਇੱਥੇ ਪੰਜ ਸੌ ਬੰਦੇ ਦੇ ਇਕੱਠ ਵਿੱਚ ਵੀ ਆਪਣੇ ਨਾਮ ਦੀ ਅਰਦਾਸ ਕਰਾ ਸਕਦੇ ਹੋ ਤੁਸੀਂ। ਮੈਨੂੰ ਆਹ ਚਾਹੀਦਾ, ਤੁਹਾਡਾ ਬਾਈ ਨੇਮ ਲੈ ਕੇ ਗ੍ਰੰਥੀ ਸਿੰਘ ਕਹੇਗਾ ਫਲਾਨਾ ਮੰਗ ਰਿਹਾ, ਸਾਰਿਆਂ ਵਿੱਚ ਕੋਈ ਸ਼ਰਮ ਨਹੀਂ, ਗੁਰੂ ਤੋਂ ਮੰਗਦੇ। ਮਾਧੋ ਕੈਸੀ ਬਣੇ ਤੁਮ ਸੰਗੇ, ਆਪ ਨ ਦੇਹੋ ਤਾਂ ਲੇਵੋ ਮੰਗੇ। ਫਿਰ ਸਭ ਕੁਝ ਮੰਗਿਆ, ਦੋਏ ਸਿਰ ਮੰਗੋ ਚੂਨਾ, ਪਾਓ ਕੇ ਉਹ ਸੰਗ ਲੂਨਾ, ਪੜੋ ਅੱਧ ਸਿਰ ਮੰਗੋ ਦਾਲੇ, ਮੋਕੋ ਦੋਨੋਂ ਵਕਤ ਜੇ। ਖਾਟ ਮੰਗੋ ਚੌਪਾਈ, ਸਿਰਹਾਣਾ ਅਵਰ ਤੁਲਾਈ, ਉੱਪਰ ਕੋ ਮੰਗੋ ਖਿੰਤਾ, ਤੇਰੀ ਭਗਤ ਕਰੇ ਜਨ ਥਿੰਤ। ਸਭ ਕੁਝ ਮੰਗ ਕੇ ਪਤਾ ਕੀ ਕਿ ਮੈਂ ਨਹੀਂ ਕੀਤਾ ਲੱਭੋ, ਮੈਂ ਲਾਲਚ ਨਹੀਂ ਕੀਤਾ ਵਾਹਿਗੁਰੂ, ਇਹ ਮੇਰੀ ਲੋੜ ਹੈ ਸਤਿਗੁਰੂ, ਇਹ ਮੈਂ ਲਾਲਚ ਨਹੀਂ ਕਰ ਰਿਹਾ, ਇਹ ਚੀਜ਼ਾਂ ਮੇਰੀ ਲੋੜ ਹੈ ਘਰ ਦੀ। ਮੰਗੋ ਗੁਰੂ ਕੋਲ। ਮੈਂ ਨਹੀਂ ਕੀਤਾ ਲੱਭੋ, ਇੱਕ ਨਾਮ ਤੇਰਾ ਮੈਂ ਫੱਬੋ। ਮੈਨੂੰ ਤੁਹਾਡਾ ਨਾਮ ਚੰਗਾ ਲੱਗੇ, ਆ ਚੀਜ਼ਾਂ ਦਿਓ, ਪਰ ਇਹ ਸਭ ਕੁਝ ਹੁੰਦਿਆਂ ਮੈਂ ਜਪਾਂ ਸਤਨਾਮ ਸ੍ਰੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਉਹ ਤੋਂ ਦੂਰ ਨਾ ਹੋ ਜਾ ਕਿਤੇ। ਵਾਹਿਗੁਰੂ ਉਹ ਨਾਮ ਜ਼ਰੂਰ ਦਿਓ, ਇੱਕ ਨਾਮ ਤੇਰਾ ਮੈਂ ਫੱਬੋ। ਅੱਛਾ, ਉਹਨਾਂ ਸੇਵਾ ਕੀਤੀ ਚਿੱਤ ਲਾ ਕੇ, ਮਾਇਆ ਮੰਗ ਲਈ, ਗੁਰੂ ਨੇ ਦੇਣੀ ਸੀ। ਹੁਣ ਇੱਕ ਗ੍ਰੰਥੀ ਸਿੰਘ ਹੈ, ਉਹਨੂੰ ਇੰਨੀ ਜਲਦੀ ਲੱਖਾਂ ਨਹੀਂ ਮਿਲ ਸਕਦੇ, ਕਰੋੜਾਂ ਨਹੀਂ ਮਿਲ ਸਕਦੇ। ਕਿਉਂ ਭਾਈ? ਉਹਦੀ ਜੌਬ ਇਦਾਂ ਦੀ ਹੈ, ਵਕਤ ਲੱਗਦਾ। ਦਸ ਸਾਲ ਵੀਹ ਸਾਲਾਂ ਬਾਅਦ ਉਹ ਕਰੋੜਾਂਪਤੀ ਹੋ ਜਾਏਗਾ। ਪਰ ਕੋਈ ਯਕਦਮ ਮੰਗ ਰਿਹਾ ਜੀ, ਮੈਨੂੰ ਐਡੀ ਮਹਿੰਗੀ ਮੈਨੂੰ ਗੱਡੀ ਦੇ ਦਿਓ। ਗੁਰੂ ਨੇ ਅਰਦਾਸ ਸੁਣ ਲਈ। ਸਾਧ ਸੰਗਤ, ਜਦੋਂ ਕੋਈ ਬੱਚਾ ਜਿੱਦ ਕਰਕੇ ਮੰਗੀ ਜਾਵੇ ਨਾ, ਮੈਂ ਮੰਮਾ ਹੀ ਆਈਸਕ੍ਰੀਮ ਲੈਣੀ, ਮੰਮੀ ਮੈਂ ਆਈਸਕ੍ਰੀਮ, ਮੰਮੀ ਫਿਰ ਅੱਕ ਕੇ ਦੇ ਦਿੰਦੀ ਹੈ ਲੈ ਕੇ, ਚੱਲ ਜੇ ਬਿਮਾਰ ਹੋ ਗਿਆ ਦਵਾਈ ਲੈ ਦਾਂਗੇ। ਸਾਧ ਸੰਗਤ, ਜਦੋਂ ਕੋਈ ਜਿੱਦ ਕਰਕੇ ਮੰਗੇ ਗੁਰੂ ਨੂੰ ਦੇਣਾ ਪੈਂਦਾ ਹੈ। ਉਹਨਾਂ ਦੀ ਸੇਵਾ ਸੀ ਅੰਮ੍ਰਿਤ ਵੇਲੇ ਜਾਗਣਾ, ਸੇਵਾ ਕਰਨੀ। ਇੱਕ ਦਿਨ ਗੁਰੂ ਨੇ ਬਖਸ਼ਿਸ਼ ਕਰ ਦਿੱਤੀ। ਸਾਧ ਸੰਗਤ, ਐਸਾ ਫੁਰਨਾ ਪਾਇਆ ਉਹਦੇ ਮਨ 'ਚ। ਉਹ ਬੰਦੇ ਕਿਸੇ ਜਗ੍ਹਾ ਤੇ ਗਏ, ਉਹਨੂੰ ਕਿ ਇੱਥੇ ਲਾਟਰੀ ਪੈਂਦੀ, ਕੂਪਨ ਮਿਲਦਾ ਨਾਲ, ਕੋਈ ਚੀਜ਼ ਖਰੀਦਣੀ, ਕੂਪਨ ਮਿਲਦਾ, ਲਾਟਰੀ ਪਾਉਣੀ ਹੈ, ਪਾ ਲਏਗਾ? ਉਹਨੇ ਪਾਤੀ ਦੋ ਸੌ ਰੁਪਏ ਵਿੱਚ। ਅਗਲੇ ਦਿਨ ਉਹਦੀ ਲਾਟਰੀ ਨਿਕਲ ਆਈ। ਔਰ ਸਾਧ ਸੰਗਤ, ਲਾਟਰੀ ਵੀ ਅੱਜ ਤੋਂ ਤੀਹ ਸਾਲ ਪਹਿਲਾਂ ਇੱਕ ਕਰੋੜ ਰੁਪਏ ਦੀ ਨਿਕਲੀ। ਇੱਕ ਕਰੋੜ ਰੁਪਈਆ ਵੈਲਿਊ ਰੱਖਦਾ ਸੀ ਤੀਹ ਸਾਲ ਪਹਿਲਾਂ, ਜਦੋਂ ਗ੍ਰੰਥੀ ਦੀ ਤਨਖਾਹ ਨੌ ਸੌ ਰੁਪਈਆ ਸੀ, ਉਹਨੂੰ ਨਿਕਲੇ ਪਤਾ ਕਿੰਨੇ? ਇੱਕ ਕਰੋੜ। ਸਾਢੇ ਛਿਆਸੀ ਲੱਖ ਰੁਪਈਆ ਕੈਸ਼ ਮਿਲਿਆ ਟੈਕਸ ਕੱਟ ਕੇ, ਕਿਉਂਕਿ ਗਵਰਨਮੈਂਟ ਟੈਕਸ ਕੱਟਦੀ ਹੈ। ਟੈਕਸ ਕੱਟ ਕੇ ਸਾਢੇ ਛਿਆਸੀ ਲੱਖ ਕੈਸ਼ ਮਿਲਿਆ। ਉਹਦੇ ਨਾਲ ਸਭ ਤੋਂ ਪਹਿਲਾਂ ਕੋਠੀ ਖਰੀਦੀ, ਲੈਣਾ ਚਾਹੀਦਾ ਸੀ ਘਰ, ਚੰਗੀ ਗੱਲ ਹੈ, ਕਾਰ ਖਰੀਦੀ, ਕੋਠੀ ਵੀ ਲੈ ਲਈ, ਕਾਰ ਵੀ ਲੈ ਲਈ, ਦੋ ਤਿੰਨ ਪਲਾਟ ਲੈ ਲਏ। ਉਹਦੇ ਰਿਸ਼ਤੇਦਾਰਾਂ ਨੇ ਸਲਾਹ ਦੇਣ ਵਾਲੇ ਆ ਜਾਂਦੇ ਨੇ ਬੰਦੇ, ਆ ਵੀ ਲੈ ਲੈ, ਤੇਰੇ ਪੈਸੇ ਵਧਣਗੇ, ਇੱਥੇ ਪਲਾਟ ਲੈ ਲੈ, ਪੈਸੇ ਕੋਲ ਨਾ ਰੱਖੀ। ਸਾਧ ਸੰਗਤ, ਕੋਠੀ ਲੈ ਲਈ, ਕਾਰ ਲੈ ਲਈ, ਪਲਾਟ ਲੈ ਲਏ, ਆਪਣੇ ਘਰ ਵਾਲੀ ਬੱਚਿਆਂ ਦੇ ਨਾਂ ਪੈਸੇ ਜਮ੍ਹਾਂ ਕਰਾਤੇ ਫਿਕਸ। ਚੰਗੀ ਗੱਲ ਸੀ, ਗੁਰੂ ਨੇ ਝੋਲੀ ਭਰ ਦਿੱਤੀ। ਪਰ ਸਭ ਤੋਂ ਪਹਿਲਾ ਕੰਮ ਪਤਾ ਕੀ ਕੀਤਾ? ਸਭ ਤੋਂ ਪਹਿਲਾਂ ਪੰਦਰਾਂ ਦਿਨਾਂ ਬਾਅਦ ਸੰਗਰਾਂਦ ਦਾ ਦਿਨ ਸੀ। ਸਭ ਤੋਂ ਪਹਿਲਾਂ ਪੰਦਰਾਂ ਦਿਨਾਂ ਬਾਅਦ ਸੰਗਰਾਂਦ ਦਾ ਦਿਹਾੜਾ ਸੀ, ਤੇ ਸੰਗਰਾਂਦ ਵਾਲੇ ਦਿਨ ਸਭ ਤੋਂ ਪਹਿਲਾ ਕੰਮ ਇਹ ਕੀਤਾ, ਪ੍ਰਬੰਧਕ ਕਮੇਟੀ ਨੂੰ ਕਿਹਾ ਜੀ ਗ੍ਰੰਥੀ ਦਾ ਪ੍ਰਬੰਧ ਕਰ ਲਿਓ, ਹੁਣ ਅਸੀਂ ਡਿਊਟੀ ਨਹੀਂ ਕਰਨੀ। ਗ੍ਰੰਥੀ ਦਾ ਪ੍ਰਬੰਧ ਕਰ ਲਿਓ, ਹੁਣ ਡਿਊਟੀ ਨਹੀਂ ਕਰਨੀ। ਆ ਸਭ ਤੋਂ ਵੱਡੀ ਭੁੱਲ ਸੀ।